ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਅੱਜ ਮੁੰਡੇ ਲੱਗਿਆ ਚੋਬਰ ਹੋਣੀ ਕਿਆ ਕਰਨ। ਅੱਜ ਇਹ ਨਿਆਣਾ ਪਤਾ ਨਹੀਂ ਕਿੱਧਰ ਦੇ ਬਣ ਗਿਆ। ਪੁਰਾਣੀ ਯਾਦ ਤਾਜ਼ਾ। ਲੈ, ਕੜਾ ਨਹੀਂ ਮਿਲਿਆ ਤੈਨੂੰ?
ਨਾ, ਹੈਗੀ ਆ ਦੇ, ਬਣ ਗਈ ਗੱਲ।
ਰੋਡ ਜੀ ਨਹੀਂ ਹੈਗੀ ਇੱਥੇ।
ਹੈਗੀ ਆ, ਇੱਥੇ ਕੇ ਦੇਖੀਆਂ ਮੈਂ ਤਾਂ ਹੀ ਆਇਆ।
ਹੈ, ਇੱਚੀਆਂ ਵੀ ਤਾਂ ਉੱਧਰ ਆ।
ਉਹ ਤਾਂ ਰੋਡ ਇੱਧਰ ਨੂੰ ਤਾਂ ਦੇਖ ਲਿਆ ਸਿਸਟਮ ਦੇਖੀ ਤੂੰ।
ਐਂ ਤਾਂ ਮੁੰਡਾ ਕੰਮ ਤਾਂ ਪੂਰਾ ਗੁਣੀਏ ਚ ਕਰਦੇ ਆ। ਇਹ ਚਿਮਟਾ ਲੈ ਲੈਣਾ ਦਾ।
ਬਸ ਹੋ ਗਿਆ ਕੰਮ।
ਹਾਂ, ਡਰ ਦੇ ਮੁੰਡੇ ਫੇਰ ਬੁਲਾ।
ਲੈ, ਉਹ ਇੰਨੀਆਂ ਇੰਨੀਆਂ ਲੈਣੀਆਂ ਬਾਰਾਂ।
ਬਸ ਇੱਕੋ ਜਿਹੀਆਂ।
ਕਿੰਨੀਆਂ ਬਾਰਾਂ ਲੈਣੀਆਂ?
ਬਾਰਾਂ ਲੱਤੀਆਂ ਮੈਂ
ਬਾਰਾਂ ਬਾਰਾਂ ਹੀ ਲੈਣੀਆਂ।
ਦੇਖਿਆ, ਫਾਇਦਾ ਹੋ ਗਿਆ ਨਾ ਰੱਖੀਆਂ ਹੋਈਆਂ ਦਾ। ਮੰਨਦਾ ਫਿਰ ਆਏ ਆ ਅਸੀਂ ਅਸੀਂ ਚੀਜ਼ਾਂ ਸਾਂਭ ਕੇ ਰੱਖਦੇ ਆ ਪੂਰੀਆਂ ਇਹਨਾਂ ਲੈ।
ਗਿਆਰਾਂ ਇਹਦੇ ਸਾਲੇ ਬਾਰਾਂ ਏ।
ਉਹਨੂੰ ਜ਼ਿਆਦਾ ਕਾਹਲੀ ਆ।
ਆ ਜਾ, ਆ ਜਾ।
ਸਟੈਂਡ ਲਿਆਓ ਉਰੇ ਰੱਖਣੇ ਖਾਤਰ।
ਅੱਛਾ ਵੀ ਇਹ ਖੁੱਤੀ ਦੇ ਨੇੜੇ ਹੋਣੀ ਚਾਹੀਦੀ ਹੈ। ਉਹ ਤੇਰਾ ਭਲਾ।
ਪਹਿਲੇ ਮੈਂ ਆਇਆ, ਪਹਿਲੇ ਮੈਂ।
ਲਓ ਜੀ, ਹੁਣ ਲੱਗੇ ਆ ਆਪਾਂ ਤੇ ਆਪਾਂ ਵੀ ਹੁਣ ਉੱਥੇ ਹੀ ਚੱਲੇ ਆ ਦੁਬਾਰੇ।
ਦੁਬਾਰੇ ਨਹੀਂ ਹੁੰਦੀ ਇਹ।
ਨਹੀਂ ਨਹੀਂ, ਇਹ ਨਹੀਂ, ਉਹ
ਉਹ ਹੁੰਦੀ ਆ।
ਓਏ ਯਾਰ, ਤੈਨੂੰ ਖੇਲਣਾ ਹੀ ਨਹੀਂ ਆਉਂਦਾ।
ਨਹੀਂ, ਉਹ ਨਹੀਂ,
ਉਹ ਲੈ,
ਹਾਂ ਲੈ।
ਦੁਬਾਰੇ ਨਹੀਂ ਹੁੰਦੀ, ਉਰੀ ਰਹਿਣ ਦੇ।
ਉਹ ਦੁਬਾਰੇ ਹੁੰਦੀ ਆ ਯਾਰ।
ਵੀਰ, ਇਹਦਾ ਮਤਲਬ ਇਹ ਹੁੰਦਾ ਵੀ ਥੱਲੇ ਜੇ ਲਵਾਉਂਗਾ ਨਹੀਂ ਲੱਗੀ ਰਣੂਗਾ।
ਇਹਨੂੰ ਲਾ,
ਤੈਨੂੰ ਖੇਲਣਾ ਹੀ ਨਹੀਂ ਆਉਂਦਾ ਹੈਗਾ ਯਾਰ।
ਇਹਨੂੰ ਲਾ, ਇਹਨੂੰ ਲਾ, ਉਹਨੂੰ
ਅੰਨਾ ਹੈ ਤਾਂ
ਤੂੰ ਆਪਣੀ ਵਾਰੀ ਲੈ, ਮੇਰੀ ਛੱਡ। ਥੱਲੇ ਦਾ ਮਤਲਬ ਹੁੰਦਾ ਜਦੋਂ ਕਹੂੰਗਾ ਲਾ, ਜੇ ਨਾ ਲੱਗੀ ਤਾਂ ਰਣੂਆ ਹੁੰਦਾ ਉਹਦਾ।
ਉਹ ਦੂਏ ਲੋਟ ਵੀ ਹੋ ਜਾਂਦਾ, ਦੂਏ ਲੋਟ ਵੀ ਹੋ ਜਾਂਦਾ।
ਨਹੀਂ ਨਹੀਂ, ਉਹ ਨਹੀਂ ਕਰਨਾ ਕੰਮ। ਰਣੂਏ ਦਾ ਪਾਉਂਗਾ ਤਾਂ ਹੀ ਪੀਤੀ ਮਖੌਲ। ਥੱਲੇ ਲਾ, ਥੱਲੇ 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 ਲਾ।
ਹੈ ਸਭ ਤੋਂ ਥੱਲੇ ਵਾਲੀ।
ਹਾਂ ਹਾਂ, ਥੱਲੇ ਲਾ।
ਜੇ ਨਾ ਲੱਗੀ ਰਣੂ ਹੈ।
ਹਾਂ ਹਾਂ,
ਨਹੀਂ, ਏਦਾਂ ਥੋੜੀ
ਨਾ,
ਐਕਣਾ ਨਹੀਂ, ਇੱਕ ਨਹੀਂ
ਹੁੰਦਾ।
ਐਦਾਂ ਵੀ ਹੁੰਦਾ, ਹੁੰਦਾ ਵੀ ਐਦਾਂ ਵੀ ਹੁੰਦਾ।
ਹੁੰਦਾ, ਇੱਕ ਨਹੀਂ ਹੁੰਦਾ। ਲਾਈਨ ਦੇ ਥੱਲੇ ਆਪਣਾ ਉੱਪਰ ਨੀਚੋਂ ਫਿਰ ਬੰਦੇ ਭਾਈ ਸੱਤ ਕਰਦੇ ਭਾਈ। ਇਹ ਤਾਂ ਹੀ ਤਾਂ ਲਾਈਨ ਮਾਰੀ ਉਹਨੇ, ਉਹ ਕਹਿੰਦਾ ਮਾਰੀ ਆ।
ਅੱਛਾ, ਇਹ ਇਹ ਇੱਥੇ ਥੱਲੇ
ਹਾਂਜੀ, ਆਪਣਾ ਇੱਚੋ ਹਿਸਾਬ ਨਾਲ ਹੀ ਗੋਲੀ ਉੱਪਰ ਹੀ ਰਹਿਣ।
ਉਹ ਉਹ ਆਦਾ ਪੀਤੀ ਖਤਮ ਆਉਣ ਤੂੰ ਦੇਖੀ ਨਹੀਂ।
ਆਪਣੇ ਇੱਚੋ ਹਿਸਾਬ ਨਾਲ ਹੀ ਉੱਪਰ ਰਹਿਣ ਗੋਲੀਆਂ।
ਇਹ ਤੇ ਹੋ ਗਈ ਖਤਮ। ਐ ਕਰ, ਇਹਨੂੰ ਲਾ।
ਆਹ ਲਾਉਣੀ ਆ।
ਚੱਲ ਸਾਡਾ ਗੋਲੀਆਂ ਨਹੀਂ ਚੱਕਣੀਆਂ।
ਚੱਲ ਚੱਲ, ਲਾ ਤੂੰ ਗੋਲੀਆਂ ਨਾ ਕੋਈ ਹੋਰ।
ਗੋਲੀਆਂ ਕਾਹਦੇ ਚੱਕਣੀਆਂ? ਚਲੋ ਬਈ ਮੁੰਡਿਓ, ਪੀਓ ਚਾਹ।
ਹਾਲੇ ਮੈਂ ਜਰੀਫ ਨਹੀਂ ਪਾਈ ਹੈਗੀ।
ਉਂਗਲ ਪਾਉਂਦੇ ਆ ਚਾਰ
ਜਰੀਫ ਹੁੰਦੀ ਛੋਟੀ ਜਿਹੀ, ਰਲ ਕੇ ਦੀ ਲੈਣੀ ਕਿ ਤੋੜ ਲਾ।
ਚਾਰ ਉਂਗਲ ਮੇਰੇ
ਨਹੀਂ, ਇੰਗਾ ਉਂਗਲ ਨਹੀਂ, ਉਹ ਵਾਧਾ ਘਾਟਾ ਹੁੰਦਾ।
ਤੂੰ ਲੱਗ ਇਹ ਉਹ ਤੇਰਾ ਭਲਾ।
ਯਾਰ ਕੀ
ਆ ਲਾ।
ਉੱਪਰ ਹੈ ਇੱਕ ਦੇ ਦੋ ਗੋਲੀ ਮੇਰੀ। ਗੋਲੀ ਦੇ ਇੱਧਰ।
ਕਿੰਨੇ ਲਾਉਣੀ?
ਹਾਂ,
ਉਹ ਤੇਰੀ ਉਹ ਆ।
ਆਰਾਮ ਨਾਲ ਖੇਲੀ, ਉਹ ਸਵਾਦ ਹੁੰਦਾ। ਚੱਲ ਇੱਕ ਤਾਂ ਨਿਕਲੀ ਮੇਰੀ, ਇੱਕ ਰਹਿ ਗਈ। ਆਪਣਾ ਘਾਟਾ ਵਾਧਾ ਪੂਰਾ।
ਹਾਂ, ਦੱਸੋ ਬਈ ਹੁਣ।
ਆ ਲਾ ਦੇ ਬੜੀ ਜੀ।
ਆਹ ਦੇਖ।
ਉਹ ਤੇਰਾ।
ਜੋਟਾ ਨਹੀਂ ਲਵਾਈਦਾ ਹੁੰਦਾ।
ਨਹੀਂ, ਇੱਕ ਲਾਉਣੀ, ਦੋਵੇਂ ਹਿੱਲਣੀ ਨਹੀਂ ਚਾਹੀਦੀ।
ਜਿਹੜੀ ਮਰਜੀ ਇੱਕ।
ਹਾਂ, ਇੱਕ ਕੱਢ ਦੇ, ਦੋ ਹੀ ਨਾ ਹਿੱਲੇ ਬਸ। ਚੱਲ।
ਯਾਰ ਉਂਗਲ ਰੱਖੋ।
ਉਂਗਲਾਂ ਦਾ ਕੁਛ ਨਹੀਂ ਮੈਨੂੰ ਪਤਾ, ਐਡੀ ਖੇਲੋ ਜਿੱਦਾਂ ਖੇਲਣੀ।
ਹਾਂ ਜੀ, ਇੱਕ ਲਿਆਉਣਾ ਮੈਂ।
ਅਗਲੀ ਪੀਤੀ ਚ ਰੱਖਦੇ ਆ, ਉਦਾਂ ਬਣਾ ਲਾ ਤੂੰ।
ਮੈਂ ਆਇਆ ਕੇ ਵੀ ਲੈ ਕੇ
ਆਹ ਤਾਂ ਪੀਤੀ ਖਤਮ ਕਰਤੀ ਮੈਂ।
ਹਾਂ ਹਾਂ।
ਉੱਪਰ ਵਾਲੀ ਲਾ ਦਵਾਂ ਸਾਰ ਨਾਲੋਂ।
ਆ ਲਈ ਲਾ। ਬਚ ਗਈ ਓਏ। ਆ ਜਾ ਬਾਬੇ।
ਆ ਆ ਗਿਆ ਮੈਂ।
ਉਹ ਖਤਮ ਹੋ ਗਈ ਪੀਤੀ।
ਬਸ ਕਰ ਹੋ ਗਈ ਮੈਂ।
ਆ ਜਾ। ਆ ਗਿਆ ਈ।
ਇਹ ਵੀ ਆਈਟਮ ਹੈਗੀ ਆ, ਇਹ ਹੈਗੀ ਆ। ਦੇਖ, ਮੰਨ ਲਾ ਗੋਲੀ ਹੈ ਤਾਂ ਇੱਥੇ ਮਾਰੀ ਹੈ, ਇਹ ਐ ਗੋਲੀ ਤੱਕ ਨਾ ਪਈ ਤਾਂ ਰਣੂ ਆ।
ਹਾਂ,
ਇਹ ਤਾਂ ਫੁੱਦੂ ਕਿਤੇ ਤਾਂ ਹੀ ਤਾਂ ਮੈਂ ਖੜਾ
ਆ ਤਾਂ ਫੁੱਦੂ ਵੇਲਾ ਹੋ ਗਈ ਆ, ਮੈਨੂੰ ਨਹੀਂ ਇਹਦਾ ਪਤਾ ਹੈਗਾ।
ਹੁੰਦਾ ਐਦਾਂ ਵੀ ਹੁੰਦਾ, ਸਾਡੇ ਹੁੰਦਾ, ਤੁਹਾਡੇ ਨਹੀਂ ਹੁੰਦਾ ਹੋਣਾ।
ਮੈਚ ਤਾਂ ਹੀ ਮੈਂ ਖੜਾ ਮੈਚ ਤਾਂ ਹੀ ਮੈਂ ਖੜਾ। ਚਾਰ ਗੋਲੇ ਲੈ ਕੇ ਫਿਰੀ ਜਾ, ਉਹਦਾ ਫਾਇਦਾ ਕੀ ਆ?
ਆ ਲਾ ਛੋਟੀ ਜੀ।
ਚੱਲ।
ਓ ਓਏ, ਉਹ ਆ ਗਿਆ ਸੀਨ ਤਾਂ ਓਏ ਬਾਬੇ। ਹੁਣ ਦੁਬਾਰਾ ਪਾਣੀ ਉਹ।
ਬਾਨੇ ਬੜਿਆ ਕੰਮ, ਆ ਜਾਓ। ਖੇਲ ਆ ਮੇਰੀ ਉੱਪਰ ਨੂੰ ਜੇ ਵੱਜ ਗਈ ਨਾਲ। ਚੱਲ
ਉਹ ਉੱਪਰ ਉੱਪਰ ਕਿੱਥੇ ਲਿਆਓ ਤੁਸੀਂ ਗੋਲੀਆਂ ਫੜਾਓ ਮੈਨੂੰ।
ਜਾ ਪਰ।
ਹਾਂ।
ਇੱਕ, ਦੋ,
ਚੱਲ ਦੋ ਤਾਂ ਹੈਗੀ ਆ।
ਕਿੰਨੀਆਂ ਦਾ ਵਾ?
ਇੱਕ ਇੱਕ ਬਸ।
ਤੇ ਪਹਿਲਾਂ ਹੋ ਕੇ
ਲਓ ਜੀ ਚੱਲਦਾ, ਇੱਕ ਸੱਟ ਮਾਰੀ ਦੇ ਲੋ, ਹੱਥ ਭਰ ਗਿਆ ਪੂਰਾ ਐਨ।
ਆ ਆ ਲੈਵਲ।
ਇਹਦਾ ਹੁਣ ਪੈਣਾ ਰਣੂਆ।
ਆਹੀ ਲਾ।
ਸਾਰਾ ਕੁਛ ਆ, ਕੰਡਾ ਕੁੰਡਾ ਵੱਜਿਆ ਜਾ ਰਿਹਾ ਕੁਛ।
ਕੰਡੇ ਕੰਡੇ ਕਿੱਥੇ
ਠੰਡਾ ਠੰਡਾ।
ਇਹ ਇਹ ਬਚ ਗਿਆ, ਦੇਖਿਓ
ਵੱਜਣੇ?
ਆ ਜਾ ਓਏ।
ਹੁਣ ਪੀਤੀ ਖਤਮ ਹੈ, ਆ ਗਿਆ। ਮੰਨਦੇ ਆ ਫਿਰ ਐ ਆ, ਜਦ ਕਹਿਤਾ ਵੀ ਇੱਚਲੋ ਮਤਲਬ ਇੱਚਲੋ,
ਜੇ ਨਹੀਂ ਹੋ ਗਿਆ ਪਾਪਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਹੀ ਨਾ।
ਠੀਕ ਆ। ਲਾ ਤੇ ਨਾ ਦੁਬਾਰਾ ਇੱਚਣ, ਜਦ ਤੁਹਾਨੂੰ ਕਹਿਤਾ ਵੀ ਗਈ ਵਾਰੀ ਸਮਝੋ ਗਈ।
ਇਹ ਆ ਆ ਲੈਵਲ।
ਕੰਡੇ ਵਾਲੀ ਲਾ ਦੇ ਤੇ ਨਹੀਂ ਆ ਮੂਹਰੇ ਵਾਲੀ ਲਾ।
ਉਹ ਕੰਡੇ ਵਾਲੀ ਹੋ ਗਈ।
ਐ ਨਾ ਦੋਹਾਂ ਚ ਇੱਕ ਕੱਢ ਦੇ।
ਹਟ ਜਾ, ਪੈ ਜਾਣੀ, ਚੱਲ ਕੋਈ ਨਹੀਂ।
ਲਓ ਜੀ ਹੁਣ ਹੋ ਗਈ ਆਪਣੀ ਗੇਮ ਚੇਂਜ।
ਦੋ ਤਿੰਨ ਹੋ ਗਿਆ।
ਆ ਕੀ ਹੈ?
ਇਹ ਵੀ ਦਿਖਾਉਣਾ ਤੈਨੂੰ ਕਿਆ ਹੈ।
ਹੁਣ ਲੱਗੇ ਆਪਾਂ ਰਾਜਾ ਖੇਲਣ।
ਅੱਛਾ ਠੀਕ ਆ, ਮੈਂ ਸਮਝ ਗਿਆ।
ਹਾਂ, ਵਿੱਚ ਵਾਲੀ ਨਿਕਲ ਗਈ ਤਾਂ ਸਾਰੀਆਂ ਹੀ, ਜੇ ਸਾਈਡ ਸਾਈਡ ਨਿਕਲ ਗਈ ਤਾਂ ਕੱਲੀਆਂ ਕੱਲੀਆਂ।
ਜੇ ਸਾਈਡ ਸਾਈਡ ਵਾਲੀ ਅੱਛਾ, ਪਹਿਲਾਂ ਤੇਰੀ ਵਾਰੀ ਆ ਹਨਾ, ਉਸ ਤੋਂ ਬਾਅਦ ਮੇਰੀ ਵਾਰੀ।
ਸਾਈਡ ਵਾਲੀ ਵੀ ਇੱਕ ਨਿਕਲੂਗੀ।
ਮੇਰੀ ਆ ਪਹਿਲੇ।
ਠੀਕ ਹੈ ਜੀ, ਨਿਕਲ ਗਈ।
ਸਾਈਡ ਵਾਲੀ,
ਆ ਤਾਂ ਤੁਸੀਂ ਆ ਜਾਓ, ਇਹ ਤਾਂ ਗਈ ਖਤਮ ਆ ਖੇਲ। ਫੜੀ
ਸਾਈਡ ਵਾਲੇ
ਹਾਂ ਦੱਸੋ ਬਈ।
ਮੜਿਆ
ਦੀ ਜੇ
ਮੈਂ ਤਾਂ ਸਾਈਡ ਵਾਲੀ ਓ ਕੱਢੀ ਜਾਣੀ। ਆ ਗਏ ਆ। ਗਈ
ਲਾਈ ਆ, ਲਾਈ ਆ।
ਗਈ,
ਦੇਖਿਆ, ਰਾਜਾ ਗਿਆ।
ਰਾਜਾ ਤੁਹਾਨੂੰ ਮੈਂ ਦਿਖਾਉਣਾ ਕੱਢ ਕੇ ਕਿਵੇਂ ਨਿਕਲੇ ਕਰਦਾ। ਆਹ ਦੇਖ,
ਆਏ ਸ਼ਾਬਾਸ਼। ਇਹ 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 ਆ ਸਿਰੇ ਦਾ, ਇਹ ਆ ਸਿਰੇ ਦਾ, ਸਿਰੇ ਦਾ ਨਾ।
ਨਿਕਲ ਗਏ, ਇਹ ਤਿੰਨੇ ਨਿਕਲ ਗਏ, ਇਹ ਤਿੰਨੇ ਨਿਕਲ ਗਏ। ਲੈ ਬਾਈ, ਪਾਤੀ ਗੋਲੀ ਮੈਂ। ਇਹ ਤਿੰਨੇ ਨਿਕਲ ਗਏ।
ਹਾਂ, ਹੁਣ ਇਹਨੂੰ ਵੀ ਦੇਖਦੇ ਆ ਚੰਦ ਨੂੰ ਕਿਆ ਕਰਦਾ ਹੈ।
ਹਾਂ ਨਹੀਂ ਨੇੜੇ ਨਹੀਂ ਲਾ, ਵਧੀਆ ਤਰੀਕੇ ਨਾਲ ਰੱਖ, ਵਧੀਆ ਤਰੀਕੇ ਨਾਲ ਗੇਮ ਗੇਮ ਰਹਿਣ ਦੋ।
ਲੈ ਜੀ, ਆ ਗਏ ਆ। ਆ ਆ ਲੈਵਲ
ਹੂੰ ਅੰਨਾ।
ਛੇ
ਲਓ ਜੀ, ਗੋਲੀਆਂ ਦੀ ਹੋ ਗਈ ਸਮਾਪਤੀ।
ਬਾਰਾਂ ਸਾਡੀ।
ਆਹ ਬੰਦਾ ਰਿਹਾ ਸਾਡੇ ਨਾਲੋਂ ਪਿੱਛੇ।
ਤਿਹੱਤਰ ਗੋਲੀਆਂ ਜਿੱਤੂਗਾ, ਤਿਹੱਤਰ।
ਮੈਂ ਬਾਈ ਚਾਰ ਗੋਲੀਆਂ ਜਿੱਤੂਗਾ।
ਆਪਾਂ ਭਾਈ ਬਾਰਾਂ ਪੂਰੀਆਂ ਕਰਤੀਆਂ ਪਹਿਲਾਂ ਵਾਲੀਆਂ।
ਲੈ ਪਹਿਲਾਂ ਵਾਲੀਆਂ ਆਪਾਂ ਪੂਰੀਆਂ ਚਾਰ ਗੋਲੀਆਂ ਜਿੱਤਦੇ।
ਮੈਂ ਤਿਹੱਤਰ ਗੋਲੀਆਂ ਜਿੱਤਿਆ ਪੂਰੀਆਂ ਤੋਂ ਉੱਤੇ, ਤਿਹੱਤਰ ਗੋਲੀਆਂ।
ਚਲੋ ਜੀ, ਹੁਣ ਹੋ ਗਈ ਸਮਾਪਤੀ ਆਪਣੀ।
ਲਓ ਜੀ, ਹੁਣ ਅਸੀਂ ਚੱਲੇ ਚਮਕੌਰ ਸਾਹਿਬ ਨੂੰ।
ਆ ਬੱਲੇ।
ਚਲੋ ਲਓ ਜੀ, ਤੇ ਛੱਡਤਾ ਆਪਾਂ ਨੇ ਅੱਜ ਦੂਜਾ ਪਾਣੀ ਕਣਕ ਨੂੰ। ਹੋ ਗਿਆ ਤਾਂ ਘੱਟੋ ਘੱਟ ਪਿਛਲੀ ਪੱਚੀ ਤਰੀਕ ਨੂੰ ਲਾਇਆ ਤਾਂ, ਅੱਜ ਛੱਬੀ ਤਰੀਕ ਹੋ ਗਈ। ਮਹੀਨੇ ਬਾਅਦ ਛੱਡਿਆ ਪਾਣੀ ਪੂਰਾ ਅੱਜ ਹਨਾ। ਤੇ ਦੇਖਦੇ ਹਾਂ, ਥੋੜੀ ਜਿਹੀ ਲਾਈਟ ਲੇਟ ਆਈ ਤੀ ਤੇ ਇੰਨੇ ਨੂੰ ਆਪਾਂ ਗੋਲੀਆਂ ਗੋਲੀਆਂ ਖੇਲਣ ਲੱਗ ਗਏ ਤੇ ਨਾ, ਜਿੰਨੇ ਨੂੰ ਉੱਧਰ ਤੇ ਆਪਣੀ ਪੁਰਾਣੀ ਯਾਦ ਤਾਜ਼ਾ ਕਰੀ ਤੇ ਉਹਦੇ ਬਾਅਦ ਇੱਧਰ ਨੂੰ ਆ ਗਏ ਫਿਰ ਆਪਾਂ, ਲਾਈਟ ਆ ਗਈ ਸੀਗੀ। ਤੇ ਹੁਣ ਨਿਬੇੜਦੇ ਹਾਂ ਪਾਣੀ ਦਾ, ਦੇਖਦੇ ਹਾਂ ਕਦ ਤੱਕ ਲਾਈਟ ਚੱਲਦੀ ਹੈ, ਕਦ ਤੱਕ ਨਹੀਂ ਚੱਲਦੀ ਹੈ ਨਾ। ਤੇ ਉਹਦੇ ਬਾਅਦ ਫੇਰ ਦੇਖਦੇ ਹਾਂ, ਸ਼ਾਇਦ ਆਹ ਭਰ ਜੂਗਾ ਸਾਰਾ। ਤਿੰਨ ਗਿਆਰੇ ਆ ਇਹ, ਦੇਖਦੇ ਹਾਂ। ਇੱਕ ਗਿਆਰਾਂ ਤਾਂ ਬਸ ਅੱਧਾ ਖੋ ਚੱਲਿਆ, ਬਾਕੀ ਧੁੰਦ ਆ ਚੱਲੀ ਫੇਰ ਦੁਬਾਰੇ ਹਨਾ। ਉਹ ਵੀ ਮੋਟਰ ਚਲਾ ਲਈ ਆਪਾਂ ਨੇ, ਉਹ ਮੋਟਰ ਆਪਾਂ ਨੇ ਐਂਡ ਵਾਲੇ ਕਿਆਰੇ 'ਚ ਭਰ ਲਈ। ਉਹ ਭਰ ਜਾਣੇ ਦੋ ਕਿਆਰੇ ਭਰ ਜਾਣੇ, ਇੱਕ ਐਂਡ ਵਾਲਾ ਤੇ ਇੱਕ ਵਾਲਾ, ਦੋ ਕਿਆਰੇ ਭਰ ਜਾਣੇ ਉਹਦੇ ਨਾਲ ਤੇ ਬਾਕੀ ਆਪਣੀ ਵਾਲੀ ਨਾਲ ਭਰ ਜਾਣਗੇ। ਅੱਜ ਆਹ ਭਰ ਜਾਵੇ ਸਾਰਾ ਨਾ ਤਾਂ ਵਧੀਆ ਹੀ ਗੱਲ ਆ, ਕਿਉਂਕਿ ਕੱਲ੍ਹ ਨੂੰ ਫਿਰ ਥੋੜਾ ਜਿਹਾ ਰਹਿ ਜਾਊਗਾ। ਚਲੋ ਨਿਬੇੜ ਦਈਏ ਫਿਰ ਹਨਾ, ਤੇ ਦੇਖ ਕੇ ਗੇੜਾ ਗੂੜਾ ਮਾਰ ਲਈ ਉੱਧਰਲੀ ਮੋਟਰ ਪਰ ਵੀ ਜਾ ਕੇ। ਲਓ ਜੀ, ਅੱਜ ਹੋ ਗਿਆ ਆਪਾਂ ਨੂੰ ਦੂਆ ਦਿਨ ਪਾਣੀ ਲਾਉਂਦੇ ਆ ਤੇ ਅੱਜ ਧੁੰਦ ਬਹੁਤ ਜ਼ਿਆਦਾ ਨਾ, ਤੇ ਹਲੇ ਤਾਂ ਥੋੜੀ ਚੱਕ ਹੋ ਗਈ। ਜਦ ਮੈਂ ਆਇਆ ਤਾਂ ਮੋਟਰ ਤੇ ਸਕੂਟਰੀ ਨਹੀਂ ਦਿਖਦੀ, ਹਲੇ ਤਾਂ ਫਿਰ ਵੀ ਧੁੰਦ ਬਹੁਤ ਜ਼ਿਆਦਾ ਚੱਕ ਹੋ ਗਈ ਨਾ। ਤੇ ਆਪਣੇ ਰਹਿ ਗਏ ਤੇ ਚਾਰ ਕਿਆਰੇ, ਇੱਕ ਤਾਂ ਆਪਣਾ ਭਰ ਗਿਆ ਅੱਜ ਤੇ ਹੁਣ ਦੂਏ ਨੂੰ ਪਾਣੀ ਛੱਡਤਾ ਆਪਾਂ ਨੇ। ਭਰੇ ਜਾਣਗੇ ਇਹ ਵੀ ਅੱਜ ਮੇਰੇ ਹਿਸਾਬ ਨਾਲ, ਕਿਉਂਕਿ ਅੱਜ ਲਾਈਟ ਸਾਜਰੀ ਆ ਗਈ ਸੀਗੀ ਹਨਾ, ਤੇ ਨਿਬੜ ਜੂਗਾ ਅੱਜ ਸ਼ਾਇਦ। ਬਾਕੀ ਦੇਖਦੇ ਆ ਨਾ, ਕੁਝ ਕਹਿ ਨਹੀਂ ਸਕਦੇ।
ਤੇ ਆਹ ਦਾ ਪਾਣੀ ਆਪਾਂ ਨੇ ਹੁਣ ਇਹਦਾ ਕਿਆਰੇ ਦਾ ਕੱਢਤਾ ਆਪਾਂ ਨੇ ਇੱਧਰ ਨੂੰ, ਆਹ ਕਿਆਰੇ ਛੱਡਤਾ ਹੁਣ ਪਾਣੀ। ਤੇ ਗਿਣ ਕੇ ਤੇ ਬਾਅਦ ਰਹਿ ਗਏ ਦੋ ਕਿਆਰੇ, ਤੇ ਇੱਕ ਇਹਦੇ ਲਾਗ ਵਾਲਾ, ਇੱਕ ਉਹ ਸਰੋਂ ਦੇ ਨਾਲ ਵਾਲਾ ਹਨਾ। ਦੋ ਤਾਂ ਭਰੀ ਜਾਣੇ, ਇੱਕ ਦੇਖਦੇ ਆ, ਇੱਕ ਸ਼ਾਇਦ ਭਰ ਜਾਵੇ। ਮੇਰੇ ਹਿਸਾਬ ਨਾਲ ਭਰ ਜੂਗਾ, ਜੇ ਛੇ ਵਜੇ ਤੱਕ ਲਾਈਟ ਰਹਿ ਗਈ ਤਾਂ ਭਰ ਜਾਣਾ, ਜੇ ਉਹੀ ਚਾਰ ਚੂਰ ਵਜੇ ਭੱਜ ਗਈ ਫੇਰ ਕੁਝ ਕਹਿ ਨਹੀਂ ਸਕਦੇ ਹਨਾ। ਲਓ ਜੀ, ਤੇ ਹੋ ਗਿਆ ਆਪਣਾ ਪਾਣੀ ਦਾ ਡਨ, ਨਿਬੜ ਗਿਆ ਆਪਣਾ। ਤੇ ਇੱਧਰ ਵੀ ਲੱਗ ਗਿਆ ਤੇ ਅੱਜ ਇੱਧਰ ਵੀ ਨਿਬੜ ਗਿਆ, ਨਿਬੜ ਹੀ ਗਿਆ। ਹਲੇ ਵੀ ਲਾਈਟ ਚੱਲਦੀ ਆ ਤੇ ਆਪਾਂ ਨੇ ਮੋਟਰ ਕਰਤੀ ਬੰਦ ਤੇ ਹੁਣ ਚੱਲਦੇ ਆ ਆਪਾਂ ਘਰ ਨੂੰ। ਚਲੋ ਮਿਲਦੇ ਆ ਫਿਰ ਆਪਾਂ ਘਰਾਂ ਜਾ ਕੇ।